ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਅੱਜ ਆਪਾਂ ਇੱਕ ਦੋ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ, ਠੀਕ ਹੈ। ਟਾਈਮ ਕਿਹੜਾ ਚੱਲਦਾ ਪਿਆ ਤੇ ਆਪਾਂ ਗੱਲਬਾਤ ਕਿਹੜੀ ਕਰਨੀ ਆ, ਇਹ ਗੱਲਾਂ ਜ਼ਿਆਦਾ ਮੈਟਰ ਨਹੀਂ ਕਰਦੀਆਂ, ਕਿਉਂਕਿ ਮਸਲਾ ਇਹ ਆ ਕਿ ਜਿਹੜੀ ਗੱਲ ਆਪਾਂ ਵੀਡੀਓ ਵਿੱਚ ਕਰ ਦੇਵਾਂਗੇ, ਇਹ ਵੀਡੀਓ ਨੈੱਟ ਦੇ ਉੱਪਰ ਪਈ ਰਹਿਣੀ ਹੈ, YouTube ਦੇ ਉੱਪਰ, ਠੀਕ ਹੈ। ਤੇ ਇਹ ਕਦੇ ਵੀ ਕੋਈ ਭਰਾ ਦੇਖ ਕੇ ਇਸ ਚੀਜ਼ ਤੋਂ ਫਾਇਦਾ ਚੁੱਕ ਸਕਦਾ ਆ। ਤੇ ਜੇਕਰ ਆਪਾਂ ਕਹੀਏ ਸਮੇਂ ਦੇ ਸਮੇਂ ਸਟੈਪ ਬਾਈ ਸਟੈਪ ਆਪਾਂ ਵੀਡੀਓ ਬਣਾਉਣੀ ਆ, ਉਹ ਤਾਂ ਚਲੋ ਆਪਾਂ ਬਣਾਉਂਦੇ ਰਹੀਦਾ, ਪਰ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਆ ਕਿ ਜਿਹੜੀਆਂ ਸਮੇਂ ਦੇ ਨਾਲ ਅਟੈਚ ਤੇ ਨਹੀਂ ਹੁੰਦੀਆਂ, ਪਰ ਉਹ ਬਾਅਦ ਵਿੱਚ ਆਪਣੇ ਵੀ ਦਿਮਾਗ ਦੇ ਵਿੱਚੋਂ ਨਿਕਲ ਜਾਂਦੀਆਂ ਆ, ਠੀਕ ਆ। ਕਿਉਂਕਿ ਮੈਨੂੰ ਹੁਣ ਤੱਕ ਜਿੰਨੇ ਵੀ ਭਰਾਵਾਂ ਦੇ ਫੋਨ ਆਉਂਦੇ ਆ, ਤੇ ਉਹ ਜ਼ਿਆਦਾਤਰ ਨਵੇਂ ਭਰਾਵਾਂ ਦੇ ਫੋਨ ਆਉਂਦੇ ਆ, ਠੀਕ ਹੈ। ਤੇ ਉਹ ਨਵੇਂ ਭਰਾਵਾਂ ਨੂੰ ਬੱਚੇ ਛਤਰੀ ਤੱਕ ਲਾਉਣ ਦਾ ਵੀ ਨਹੀਂ ਗਾ ਪਤਾ। ਸਹੀ ਹੈ ਭਰਾਵੋ, ਮੈਂ ਇਹ ਚੀਜ਼ ਤੋਂ ਹੈਰਾਨ ਹੁੰਦਾ ਆ ਕਿ ਮੈਂ ਇੰਨੀਆਂ ਵੀਡੀਓ ਮੈਂ ਪਾਈਆਂ ਇਕੱਲੇ ਨੇ, ਤੇ ਹਜ਼ਾਰਾਂ ਹੀ ਚੈਨਲ ਆ YouTube ਦੇ ਉੱਪਰ, ਤੇ ਸਾਰੇ ਬੰਦੇ ਦੱਸਦੇ ਆ, ਤੇ ਪਰ ਫੇਰ ਵੀ ਵਿੱਚ ਇਹੋ ਜਿਹੇ ਕੁਛ ਖਿਡਾਰੀ ਹੈਗੇ ਆ ਕਿ ਜਿਨ੍ਹਾਂ ਨੂੰ ਪਤਾ ਤੱਕ ਨਹੀਂ ਗਾ ਛਤਰੀ ਬਾਰੇ, ਠੀਕ ਆ। ਤੇ ਬਹੁਤ ਹੀ ਥੱਲੜੇ ਲੈਵਲ ਦੀ ਆਪਾਂ ਕਹਿ ਸਕਦੇ ਕਬੂਤਰਬਾਜ਼ੀ ਕਰਦੇ ਪਏ ਆ ਉਹ, ਆਪਣੇ ਵੱਲੋਂ ਹਾਈ ਲੈਵਲ ਦੀ ਆ ਉਹਨਾਂ ਦੀ, ਕਿਉਂਕਿ ਸ਼ੌਂਕ ਕੋਈ ਵੀ ਛੋਟਾ ਨਹੀਂ ਹੁੰਦਾ। ਤੇ ਜੇਕਰ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ, ਉਹ ਕੰਪੀਟੀਸ਼ਨ ਦੇ ਹਿਸਾਬ ਦੇ ਨਾਲ ਬਹੁਤ ਥੱਲੜੇ ਲੈਵਲ ਦੀ ਕਬੂਤਰਬਾਜ਼ੀ ਆ ਉਹ ਵਾਲੀ, ਕਿ ਉਹਨਾਂ ਨੂੰ ਹਾਲੇ ਤੱਕ ਪਤਾ ਨਹੀਂ ਜਿਹੜੀਆਂ ਚੀਜ਼ਾਂ ਦਾ, ਠੀਕ ਆ। ਤੇ ਦੂਸਰਾ, ਜੇਕਰ ਆਪਾਂ ਕੋਈ ਭਰਾਵੋ ਇਲਾਜ ਦੱਸਦੇ ਆ, ਤੇ ਉਹਦੇ ਵਿੱਚ ਜੇਕਰ ਆਪਾਂ ਕਿਸੇ ਚੰਗੇ ਖਿਡਾਰੀ ਦਾ ਨਾਮ ਲੈਂਦੇ ਆ, ਠੀਕ ਹੈ ਨਾ, ਤੇ ਦੁਨੀਆ ਦੇ ਵਿੱਚ ਅੱਜ ਕੱਲ੍ਹ ਹੰਕਾਰ ਇੰਨਾ ਕੁ ਹੈ ਕਿ ਉਹ ਜ਼ਰੂਰੀ ਵੀ ਨਹੀਂ ਸਮਝਦੇ ਕਿ ਆਪਾਂ ਉਸ ਬੰਦੇ ਦਾ ਧੰਨਵਾਦ ਕਰੀਏ। ਹਾਲਾਂਕਿ ਆਪਾਂ ਨੂੰ ਇਹ ਚੀਜ਼ ਨਾਲ ਬਿਲਕੁਲ ਨਹੀਂ ਹੈਗਾ ਕਿ ਸਾਡਾ ਕੋਈ ਧੰਨਵਾਦ ਕਰੇ। ਜੇਕਰ ਆਪਣੇ ਦਿਲ ਵਿੱਚ ਇਹ ਵਾਲੀ ਗੱਲ ਆਊਗੀ ਕਿ ਕੋਈ ਸਾਡਾ ਧੰਨਵਾਦ ਕਰੇ, ਤੇ ਫਿਰ ਆਪਾਂ ਜ਼ੀਰੋ ਆ। ਤੇ ਜੇਕਰ ਉਹ ਬੰਦੇ ਦੇ ਦਿਲ ਵਿੱਚ ਗੱਲ ਨਹੀਂ ਆਉਂਦੀ ਕਿ ਮੈਂ ਕਿਸੇ ਦਾ ਧੰਨਵਾਦ ਕਰਨਾ, ਤੇ ਫਿਰ ਉਹ ਜ਼ੀਰੋ ਆ, ਠੀਕ ਹੈ। ਇਹ ਦੋ ਗੱਲਾਂ ਆ। ਮੈਨੂੰ ਇਹ ਲੱਗਦਾ ਆ, ਠੀਕ ਆ, ਤੁਸੀਂ ਕਿਸੇ ਦਾ ਧੰਨਵਾਦ ਨਹੀਂ ਕਰਨਾ ਤੇ ਚੁੱਪ ਚਪੀਤੇ ਇਲਾਜ ਵਰਤ ਵੀ ਲੈਂਦੇ ਆ ਬਹੁਤੇ ਜਿਹੜੇ ਵੱਡੇ ਖਿਡਾਰੀ ਆ, ਠੀਕ ਹੈ, ਪਰ ਉਹ ਅੱਗੇ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਫਿਰ ਕਿ ਸਾਡੀ ਉਹ ਇੱਕ ਮਾਮੂਲੀ ਜਿਹੇ ਬੰਦੇ ਨੇ ਇਲਾਜ ਦੱਸਿਆ ਸੀਗਾ ਤੇ ਆਪਾਂ ਉਹ ਕੀਤਾ ਤੇ ਉਹਦੇ ਨਾਲ ਆਪਣਾ ਜਿਹੜਾ ਸਰਕਲ ਸੈੱਟ ਆ ਗਿਆ, ਠੀਕ ਆ।
ਇੱਕ ਵਾਰੀ ਕੀ ਹੋਇਆ, ਚਲੋ ਛੋਟੀ ਜਿਹੀ ਤੁਹਾਨੂੰ ਮੈਂ ਸਟੋਰੀ ਸੁਣਾ ਦਿੰਦਾ ਆ, ਉਸ ਤੋਂ ਬਾਅਦ ਤੁਹਾਨੂੰ ਮੈਂ ਬੱਚਿਆਂ ਦਾ ਸ਼ੌਂਕ ਵੀ ਕਰਵਾਉਂਗਾ ਜੋ ਆਪਣੇ ਪਲ ਚੁੱਕੇ ਆ। ਕਹਿੰਦੇ ਆ ਕਿ ਇੱਕ ਵਾਰੀ ਨਾ ਇੱਕ ਬੰਗਲਾ ਮੱਛੀ ਨੂੰ ਕੈਚ ਕਰਦਾ ਸੀਗਾ। ਮੱਛੀ ਪਾਣੀ ਵਿੱਚੋਂ ਉੱਤੇ ਨੂੰ ਛਾਲ ਮਾਰਦੀ ਸੀਗੀ ਤੇ ਉਹ ਮੂੰਹ ਅੱਡਦਾ ਸੀ ਤੇ ਮੱਛੀ ਸਿੱਧੀ ਉਹਦੇ ਅੰਦਰ ਤੁਰ ਜਾਂਦੀ ਸੀਗੀ, ਠੀਕ ਆ। ਉਹ ਇੱਦਾਂ ਹੀ ਕਰਦਾ ਰਿਹਾ ਬੰਗਲਾ ਤੇ ਇੱਕ ਬੰਦਾ ਉਹਨੂੰ ਦੇਖਦਾ ਪਿਆ ਸੀ। ਉਹਨੇ ਜਦੋਂ ਦੇਖਿਆ ਉਹਨੂੰ ਚੰਗੀ ਤਰ੍ਹਾਂ ਨਾਲ ਤੇ ਉਹਨੇ ਵੀ ਉਹੀ ਸਟੰਟ ਕਰਨਾ ਸ਼ੁਰੂ ਕਰ ਦਿੱਤਾ। ਉਹ ਬੰਦੇ ਨੇ ਤਲਵਾਰ ਤਾਂਹ ਨੂੰ ਸੁੱਟਣੀ ਸ਼ੁਰੂ ਕੀਤੀ ਤੇ ਉਹ ਜਦੋਂ ਤਲਵਾਰ ਥੱਲੇ ਆਉਂਦੀ ਸੀ ਤੇ ਉਹ ਦੰਦਾਂ ਨਾਲ ਫੜ ਲੈਂਦਾ ਸੀ ਤਲਵਾਰ ਨੂੰ। ਹੌਲੀ ਹੌਲੀ ਕਰਕੇ ਪ੍ਰੈਕਟਿਸ ਦੇ ਨਾਲ ਉਹ ਵਧੀਆ ਖਿਡਾਰੀ ਬਣ ਗਿਆ ਤੇ ਆਪਣੇ ਸ਼ੋਅ ਲਗਾਉਣ ਲੱਗਾ, ਠੀਕ ਆ, ਪਿੰਡਾਂ ਸ਼ਹਿਰਾਂ ਦੇ ਵਿੱਚ। ਉਹ ਜੋ ਤਲਵਾਰ ਤਾਂਹ ਨੂੰ ਸੁੱਟਦਾ ਸੀਗਾ, ਤਲਵਾਰ ਥੱਲੇ ਨੂੰ ਆਉਂਦੀ ਸੀਗੀ ਤੇ ਉਹ ਦੰਦਾਂ ਨਾਲ ਤਲਵਾਰ ਫੜ ਲੈਂਦਾ ਸੀਗਾ, ਠੀਕ ਆ। ਤੇ ਤਲਵਾਰ ਸਿੱਧੀ ਆਉਂਦੀ ਸੀ ਡਾਇਰੈਕਟ, ਕਿ ਜੇਕਰ ਉਹ ਨਾ ਦੰਦਾਂ ਨਾਲ ਫੜੀ ਜਾਂਦੀ ਤਾਂ ਉਹ ਅੰਦਰ ਲੰਘ ਸਕਦੀ ਸੀ ਤਲਵਾਰ, ਇਹ ਤਰੀਕੇ ਨਾਲ ਜਿਵੇਂ ਮੱਛੀ ਅੰਦਰ ਜਾਂਦੀ ਸੀ ਬੰਗਲੇ ਦੇ। ਤੇ ਉਹ ਕੀ ਬਣਿਆ, ਕਿਸੇ ਨੇ ਉਹਨੂੰ ਪੁੱਛ ਲਿਆ ਕਿ ਤੇਰਾ ਉਸਤਾਦ ਕੌਣ ਹੈ ਇਹ ਕੰਮ ਦੇ ਵਿੱਚ? ਉੱਥੇ ਜਾ ਕੇ ਉਹ ਸ਼ਰਮ ਮਹਿਸੂਸ ਕਰ ਗਿਆ ਕਿ ਜੇ ਮੈਂ ਦੱਸ ਦਿੱਤਾ ਕਿ ਮੇਰਾ ਉਸਤਾਦ ਬੰਗਲਾ ਆ ਤਾਂ ਦੁਨੀਆ ਨੇ ਹੱਸਣਾ ਆ, ਠੀਕ ਆ। ਉਹਨੇ ਉੱਥੇ ਕਹਿ ਦਿੱਤਾ ਕਿ ਮੈਂ ਆਪਣਾ ਉਸਤਾਦ ਆਪੇ ਹੀ ਆ। ਤੇ ਉਸ ਤੋਂ ਬਾਅਦ ਉਹਨੇ ਜੋ ਤਲਵਾਰ ਤਾਂਹ ਨੂੰ ਸੁੱਟੀ ਤਾਂ ਸਿੱਧੀ ਉਹਦੇ ਅੰਦਰ ਲੰਘ ਗਈ, ਠੀਕ ਹੈ, ਤੇ ਉਹ ਖਤਮ ਹੋ ਗਿਆ। ਤੇ ਇਹੀ ਚੀਜ਼ ਆ, ਜੇਕਰ ਆਪਾਂ ਕਿਸੇ ਚੀਜ਼ ਨੂੰ ਅੱਗੇ ਸ਼ੇਅਰ ਨਹੀਂ ਕਰਦੇ ਜਾਂ ਕਿਸੇ ਦਾ ਧੰਨਵਾਦ ਨਹੀਂ ਕਰਦੇ ਕਿ ਕਿਸੇ ਦੇ ਇਲਾਜ ਨਾਲ ਕਿਸੇ ਦਾ ਕਬੂਤਰ ਠੀਕ ਹੋਇਆ ਆ, ਤੇ ਮੈਨੂੰ ਲੱਗਦਾ ਉਹ ਤਲਵਾਰ ਅੰਦਰ ਲੰਘਾਉਣ ਵਾਲਾ ਹੀ ਕੰਮ ਕਰੂਗਾ ਇਹ ਜਿਹੜਾ ਹੰਕਾਰ ਆ ਥੋੜ੍ਹੇ ਟਾਈਮ ਤੱਕ, ਠੀਕ ਆ ਭਰਾਵੋ। ਤੇ ਇਸ ਕਰਕੇ ਕੋਈ ਵੀ ਛੋਟਾ ਖਿਡਾਰੀ, ਸਾਰਿਆਂ ਕੋਲੋਂ ਸਿੱਖਣ ਨੂੰ ਮਿਲਦਾ ਕੁਛ ਨਾ ਕੁਛ, ਠੀਕ ਆ। ਕਿਸੇ ਤਰ੍ਹਾਂ ਦਾ ਵੀ ਖਿਡਾਰੀ ਹੋਵੇ, ਸਿੱਖਣ ਨੂੰ ਕੁਛ ਨਾ ਕੁਛ ਮਿਲਦਾ, ਬੰਦਾ ਸਾਰੀ ਜ਼ਿੰਦਗੀ ਸਿੱਖਦਾ ਹੀ ਰਹਿੰਦਾ ਆ ਭਰਾਵੋ। ਤੇ ਨਾਲ ਨਾਲ ਮੈਂ ਬੱਚਿਆਂ ਦਾ ਸ਼ੌਂਕ ਕਰਵਾਈ ਜਾਂਦਾ ਤੇ ਨਾਲ ਨਾਲ ਤੁਹਾਡੇ ਨਾਲ ਮੈਂ ਗੱਲਬਾਤ ਕਰੀ ਜਾਂਦਾ। ਹੁਣ ਅੱਜ ਆਪਾਂ ਗੱਲਬਾਤ ਕਰਨੀ ਭਰਾਵੋ ਬੱਚੇ ਜਿਹੜੇ ਗਜਾਉਣੇ ਆ, ਠੀਕ ਆ। ਉਹ ਆਪਣੀਆਂ ਵੀਡੀਓ ਭਰਾਵੋ ਪਈਆਂ ਆ ਨੈੱਟ ਦੇ ਉੱਪਰ ਤੇ ਕੋਈ ਵੀ ਭਰਾ ਦੇਖ ਸਕਦਾ ਬੱਚੇ ਕਿਵੇਂ ਗਜਾਉਣੇ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਬੱਚੇ ਗਜਾਉਣ ਵਾਲੀ ਆਪਾਂ ਨੇ ਇੱਕ ਕਰਨੀ ਆ, ਉਹ ਇੱਦਾਂ ਆ ਕਿ ਜਦੋਂ ਆਪਾਂ ਬੱਚੇ ਪਹਿਲੀ ਵਾਰੀ ਉਡਾਉਂਦੇ ਆ ਤੇ ਪਹਿਲੀ ਵਾਰੀ ਬੱਚੇ ਕਹਿਣ ਦਾ ਭਾਵ ਟਾਈਮ ਜ਼ਿਆਦਾ ਲਾ ਜਾਂਦੇ ਆ, ਕਿਸੇ ਤਰੀਕੇ ਨਾਲ ਵੀ ਉਹ ਘਰੇ ਆ ਜਾਂਦੇ ਛਤਰੀ ਦੇ ਉੱਪਰ। ਜੇ ਛਤਰੀ ਉੱਪਰ ਨਾ ਆਉਣ ਤੇ ਘਰ ਆ ਜਾਂਦੇ ਆ, ਆਪਾਂ ਉੱਥੋਂ ਮੰਨ ਲੈਂਦੇ ਆ ਕਿ ਬੱਚੇ ਬਹੁਤ ਜ਼ਿਆਦਾ ਸਿਆਣੇ ਆ, ਠੀਕ ਹੈ। ਤੇ ਜਦੋਂ ਕਿ ਉਹਨਾਂ ਦੇ ਦੂਸਰੀ ਵਾਰੀ ਗੁਆਚਣ ਦੇ ਚਾਂਸ ਵੱਧ ਜਾਂਦੇ ਆ, ਜਦੋਂ ਆਪਾਂ ਦੂਸਰੀ ਉਡਾਰ ਕਰਾਉਣੀ ਹੁੰਦੀ ਆ, ਉਦੋਂ ਬੱਚਿਆਂ ਦੇ ਗੁਆਚਣ ਦੇ ਚਾਂਸ ਵੱਧ ਜਾਂਦੇ ਭਰਾਵੋ, ਜਿਹੜੇ ਸਿੱਧੇ ਪਹਿਲੀ ਵਾਰੀ ਘਰੇ ਆ ਜਾਂਦੇ ਆ, ਠੀਕ ਹੈ। ਕਿਉਂਕਿ ਜੇਕਰ ਉਹ ਪਹਿਲੀ ਵਾਰ ਟਾਈਮ ਲਾ ਕੇ ਆਏ ਤਾਂ ਦੂਜੀ ਵਾਰੀ ਵੀ ਉਹ ਟਾਈਮ ਲਗਾਉਣਗੇ।
ਪਹਿਲੀ ਵਾਰੀ ਉਹ ਬੋਂਦਲਿਆਂ ਵਾਂਗੂ ਉੱਡਦੇ ਰਹੇ, ਕਬੂਤਰਾਂ ਦਾ ਸਾਥ ਕਰਕੇ ਉੱਡਦੇ ਰਹੇ, ਇੱਕ ਦੂਸਰੇ ਬੱਚੇ ਦਾ ਸਾਥ ਕਰਕੇ ਉੱਡਦੇ ਰਹੇ ਆ, ਤੇ ਉਹ ਡਾਇਰੈਕਟ ਹੀ ਨਾ ਚਾਹੁੰਦੇ ਆ ਵੀ ਉਹ ਘਰੇ ਆ ਕੇ ਬਹਿ ਗਏ ਆ। ਹਾਲਾਂਕਿ ਉਹ ਗਿੱਜੇ ਨਹੀਂ ਘਰੇ ਬੈਠੇ, ਉਹ ਕਬੂਤਰਾਂ ਨੂੰ ਦੇਖ ਦੂਖ ਕੇ ਘਰੇ ਬੈਠ ਗਏ। ਤੁਸੀਂ ਭੜਕਾਈ ਲਾਈ ਕਿਸੇ ਤਰੀਕੇ ਨਾਲ ਵੀ ਉਹ ਬੌਂਦਲੇ ਬੱਚੇ ਘਰੇ ਬੈਠ ਗਏ, ਠੀਕ ਆ। ਦੂਸਰੀ ਵਾਰ ਜੇ ਤੁਸੀਂ ਬੱਚੇ ਉਡਾਉਣੇ ਉਹਦੀ ਉਡਾਰ ਖੁੱਲ੍ਹ ਗਈ ਹੋਣੀ ਆ ਤੇ ਉਹਨਾਂ ਨੇ ਆਸਮਾਨ ਦੇਖ ਲਿਆ ਹੋਣਾ, ਠੀਕ ਆ। ਫਿਰ ਉਹ ਥੋੜ੍ਹੀ ਬਹੁਤੀ ਆਪਣੀ ਮਰਜ਼ੀ ਕਰਨਗੇ, ਸਹੀ ਆ। ਫਿਰ ਉਹ ਮਰਜ਼ੀ ਤੋਂ ਉੱਤਰ ਆਉਣਗੇ ਤੇ ਫਿਰ ਉਹ ਬੱਚੇ ਆ ਥੋੜ੍ਹੇ ਘੁੰਮਣਗੇ ਫਿਰਨਗੇ, ਲੰਮਾ ਜਾਣਗੇ ਥੋੜ੍ਹਾ, ਠੀਕ ਆ। ਉਹਦੇ ਕਾਰਨਾਂ ਕਰਕੇ ਜੇਕਰ ਤੁਸੀਂ ਪੂਰੀ ਕੇਅਰ ਨਹੀਂ ਕਰਦੇ, ਪਿੱਛੇ ਬੱਚਿਆਂ ਦੇ ਗੌਰ ਨਹੀਂ ਰੱਖਦੇ, ਤਾਂ ਉਹ ਬੱਚੇ ਤੁਹਾਡੇ ਭਰਾਵੋ ਗੁਆਚ ਸਕਦੇ ਆ, ਸਹੀ ਆ। ਤੇ ਇਹ ਗੱਲ ਨੂੰ ਜ਼ਰੂਰ ਨੋਟ ਦੇ ਵਿੱਚ ਰੱਖਿਓ। ਇਹ ਨਹੀਂ ਗਾ ਕਿ ਪਹਿਲੀ ਵਾਰੀ ਘਰੇ ਆ ਗਏ, ਦੂਜੀ ਵਾਰੀ ਆਪ ਹੀ ਘਰ ਆ ਜਾਣਗੇ, ਇੱਦਾਂ ਨਹੀਂ ਗਾ। ਦੂਸਰੀ ਵਾਰੀ ਗੁਆਚਣ ਦੇ ਚਾਂਸ ਵੱਧ ਜਾਣਗੇ ਉਹਨਾਂ ਦੇ, ਠੀਕ ਆ। ਤੇ ਉਹ ਮੇਰੇ ਵੀਰ ਭਰਾ ਇੱਕ ਖਿਆਲ ਰੱਖਿਓ। ਤੇ ਦੂਸਰੀ ਜਿਹੜੀ ਮੈਂ ਕਹਿੰਦਾ ਕਿ ਸਮੇਂ ਨਾਲ ਅਟੈਚਮੈਂਟ ਨਹੀਂ ਗੀ, ਇਹ ਵਾਲੀ ਗੱਲ ਦੀ ਆਪਾਂ ਉਹ ਵੀ ਗੱਲ ਅੱਜ ਕਰਨੀ ਆ ਕਿ ਜਿਵੇਂ ਕਿ ਆਪਾਂ ਜੋੜੇ ਲਾਉਂਦੇ ਆ, ਮੈਂ ਪਹਿਲਾਂ ਵੀ ਦੱਸਦਾ ਹੁੰਦਾ ਆ ਕਿ ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਠੀਕ ਆ ਭਰਾਵੋ। ਕਿ ਜਿਵੇਂ ਮੈਂ ਗੱਲ ਕੀਤੀ ਸੀਗੀ ਕਿ ਜੇਕਰ ਤੁਹਾਡਾ ਕਬੂਤਰ ਲੰਬਾ ਉੱਡਦਾ ਆ ਤੇ ਕਬੂਤਰੀ ਤੁਹਾਡੀ ਗੋਲ ਉੱਡਦੀ, ਉਹ ਵਾਲਾ ਜੋੜਾ ਲਗਾ ਲਵੋ, ਠੀਕ ਹੈ। ਉਹ ਤੁਹਾਡੀ ਮਰਜ਼ੀ ਦੇ ਬੱਚੇ ਨਿਕਲ ਆਉਣਗੇ, ਠੀਕ ਆ ਭਰਾਵੋ। ਤੇ ਫਿਰ ਮੈਂ ਕਿਹਾ ਸੀ ਕਿ ਜੇਕਰ ਤੁਹਾਡਾ ਕਬੂਤਰ ਉੱਚਾ ਉੱਡਦਾ ਤੇ ਕਬੂਤਰੀ ਨੀਵੀਂ ਲਗਾ ਲਵੋ, ਸਹੀ ਆ। ਤੇ ਇੱਥੇ ਹੁਣ ਜੇ ਆਪਾਂ ਕਹੀਏ ਕਿ ਸੌ ਪਰਸੈਂਟ ਬੱਚੇ ਸਾਡੀ ਮਰਜ਼ੀ ਤੇ ਨਿਕਲ ਆਉਣਗੇ, ਤੇ ਇੱਦਾਂ ਵੀ ਨਹੀਂ ਭਰਾਵੋ ਹੋਣ ਲੱਗਾ, ਠੀਕ ਹੈ। ਜੇਕਰ ਆਪਾਂ ਕਹਾਂਗੇ ਕਿ ਸੌ ਪਰਸੈਂਟ ਬੱਚੇ ਸਾਡੀ ਮਰਜ਼ੀ ਦੇ ਨਿਕਲ ਆਉਣ, ਇੱਦਾਂ ਵੀ ਨਹੀਂ ਹੋਣ ਲੱਗਾ, ਕਿਉਂਕਿ ਇਹ ਤਾਂ ਸਾਰੇ ਇਸ ਗੱਲ ਨੂੰ ਮੰਨਦੇ ਆ ਕਿ ਕਬੂਤਰ ਜਿਹੜੇ ਆ ਬੱਚੇ ਬੈਕ ਮਾਰ ਜਾਂਦੇ ਆ, ਸਹੀ ਨਾ। ਜਦੋਂ ਬੱਚੇ ਕਬੂਤਰ ਬੈਕ ਮਾਰ ਜਾਂਦੇ ਆ ਤੇ ਫਿਰ ਸਾਡੇ ਉਹ ਜੋੜਾ ਲਾਏ ਦਾ ਕੋਈ ਫਾਇਦਾ ਹੀ ਨਹੀਂ ਰਹਿ ਗਿਆ, ਕਿਉਂਕਿ ਮਾਂ ਬਾਪ ਦੇ ਉੱਪਰ ਤਾਂ ਕੋਈ ਬੱਚਾ ਗਿਆ ਨਹੀਂ ਗਾ। ਤੇ ਦੂਸਰਾ ਆਪਾਂ ਰੰਗ ਦੇਖ ਲੈਂਦੇ ਆ ਕਿ ਰੰਗ ਮਾਂ ਬਾਪ ਤੇ ਤੁਰ ਗਿਆ, ਬੱਚੇ ਸ਼ਾਇਦ ਮਾਂ ਬਾਪ ਤੇ ਗਏ ਆ। ਇਹ ਵੀ ਹੋ ਸਕਦਾ ਕਿ ਰੰਗ ਮਾਂ ਬਾਪ ਤੇ ਗਿਆ ਤੇ ਬਲੱਡ ਜਿਹੜਾ ਆ ਉਹ ਬੈਕ ਆ, ਪਿੱਛੇ ਚੱਲ ਗਿਆ ਬਲੱਡ, ਠੀਕ ਆ। ਉਹ ਬੱਚੇ ਫਿਰ ਸਾਡੀ ਮਰਜ਼ੀ ਮੁਤਾਬਕ ਨਹੀਂ ਉੱਡਦੇ ਜਿਵੇਂ ਆਪਾਂ ਜੋੜਾ ਲਗਾਇਆ ਹੁੰਦਾ। ਤੇ ਇਹ ਚੀਜ਼ ਬਾਰੇ ਕੋਈ ਵੀ ਖਿਡਾਰੀ ਨਹੀਂ ਦੱਸ ਸਕਦਾ, ਠੀਕ ਆ। ਹਾਂ, ਇਹ ਜ਼ਰੂਰ ਹੈ ਕਿ ਦਸਾਂ ਬੱਚਿਆਂ ਦੇ ਪਿੱਛੇ ਇੱਕ ਬੱਚਾ ਇਹੋ ਜਿਹਾ ਜ਼ਰੂਰ ਨਿਕਲ ਆਊਗਾ ਜਿਹੜਾ ਮਾਂ ਬਾਪ ਦੀ ਤਰ੍ਹਾਂ ਉੱਡੂਗਾ, ਠੀਕ ਆ ਭਰਾਵੋ। ਇੱਕ ਬੱਚਾ ਦਸਾਂ ਬੱਚਿਆਂ 'ਚ ਜ਼ਰੂਰ ਨਿਕਲ ਆਊਗਾ, ਸਹੀ ਆ। ਤੇ ਹੋ ਸਕਦਾ ਵੱਧ ਵੀ ਨਿਕਲ ਆਉਣ ਤੇ ਹੋ ਸਕਦਾ ਇੱਕ ਵੀ ਨਾ ਨਿਕਲੇ, ਸਹੀ ਆ। ਤੇ ਇਹ ਆਪਾਂ ਜੋੜੇ ਆਪਣੇ ਮੁਤਾਬਕ ਲਾਉਂਦੇ ਤੇ ਹੈਗੇ ਆ, ਪਰ ਕਿਉਂਕਿ ਕਿਸੇ ਦਾ ਵੀ ਕੰਮ ਸੈੱਟ ਨਹੀਂ ਆਇਆ, ਇਸ ਕਰਕੇ ਸਾਰਿਆਂ ਨੇ ਸੌ ਸੌ ਕਬੂਤਰ ਰੱਖਿਆ ਆ, ਠੀਕ ਆ। ਉਹ ਅਚਾਨਕ ਹੀ ਕਿਸੇ ਜੋੜੇ ਦਾ ਤਾ ਜਿਹੜਾ ਉਹ ਸੈੱਟ ਬੈਠ ਜਾਂਦਾ ਆ, ਠੀਕ ਆ, ਕਿ ਹੋ ਸਕਦਾ ਉਹ ਜਿਹੜਾ ਪਿੱਛੇ ਉਹਦੇ ਬਲੱਡ ਲਾਈਨ ਪਿਛਲਾ ਖੂਨ ਆ, ਉਹ ਵੀ ਕੁਛ ਇਹੋ ਜਿਹਾ ਖੂਨ ਸੀਗਾ, ਚੰਗਾ ਸੀਗਾ। ਜੇ ਬੈਕ ਵੀ ਬੱਚੇ ਵੱਜਦੇ ਤਾਂ ਉਹ ਵੀ ਤੁਹਾਡੀ ਮਰਜ਼ੀ ਦੇ ਮੁਤਾਬਕ ਹੀ ਬੱਚੇ ਉੱਡ ਜਾਂਦੇ ਆ, ਠੀਕ ਹੈ। ਤੇ ਆਪਾਂ ਉਹਨੂੰ ਕਹਿ ਦਿੰਦੇ ਆ ਕਿ ਜੋੜਾ ਜਿਹੜਾ ਆਪਣਾ ਆ ਉਹ ਫਿੱਟ ਲੱਗਿਆ, ਠੀਕ ਹੈ ਭਰਾਵੋ। ਤੇ ਹੋਰ ਬੱਚਿਆਂ ਦਾ ਕਰਵਾਉਣਾ ਤੁਹਾਨੂੰ ਮੈਂ ਸ਼ੌਂਕ। ਬਸ ਜਿਹੜਾ ਜੋੜਾ ਤੁਹਾਡਾ ਅਚਾਨਕ ਸੈੱਟ ਬੈਠ ਗਿਆ ਭਰਾਵੋ, ਉਹ ਜੋੜੇ ਨੂੰ ਸਾਂਭ ਲਵੋ, ਠੀਕ ਹੈ, ਉਸ ਤੋਂ ਹੀ ਤੁਸੀਂ ਤਿਆਰ ਕਰੋ। ਆਹ ਦੇਖੋ ਭਰਾਵੋ, ਆਹ ਵਾਲੇ ਬੱਚੇ ਜਿਹੜੀ ਮੈਂ ਪਿੱਛੇ ਵੀਡੀਓ ਦਿਖਾਈ ਸੀ, ਧੁੱਪ ਲਵਾਵੋ ਬੱਚਿਆਂ ਨੂੰ। ਆਹ ਧੁੱਪ ਦੇ ਨਾਲ ਹੀ ਆ ਬੱਚੇ ਪਲੇ ਆ ਵਾਲੇ, ਕਿਉਂਕਿ ਇੱਥੇ ਆਪਣੇ ਧੁੱਪ ਨਹੀਂ ਸੀ ਪੈਂਦੀ ਤੇ ਆਹ ਬੱਚੇ ਦੇ ਪਰ ਵੀ ਹੈ ਨਹੀਂ ਸੀ ਉਦੋਂ ਉੱਪਰ। ਤੇ ਆਹ ਬੱਚੇ ਦੇਖ ਲਵੋ, ਠੀਕ ਆ, ਇੱਕ ਵੀ ਬੱਚਾ ਨਹੀਂ ਮਰਿਆ। ਤੇ ਜੇਕਰ ਆਪਾਂ ਮਰੇ ਦੀ ਗੱਲ ਕਰੀਏ, ਉਹੀ ਮਰਿਆ ਹੋਊਗਾ ਜਿਹੜਾ ਇੱਕ ਦਿਨ ਦਾ ਬੱਚਾ ਨਿਕਲਦੇ ਸਾਰ ਹੀ ਮਰ ਗਿਆ, ਕਿ ਕਬੂਤਰੀ ਉੱਪਰ ਨਹੀਂ ਬੈਠੀ ਜਾਂ ਬੱਚਾ ਸਾਈਡ ਤੇ ਹੋ ਗਿਆ ਹਿੱਲ ਹੁੱਲ ਕੇ। ਤੇ ਜੇਕਰ ਆਪਾਂ ਮਰਨ ਦੀ ਗੱਲ ਕਰੀਏ ਤੇ ਕੋਈ ਬੱਚਾ ਵੀ ਨਹੀਂ ਆਪਣਾ ਮਰਿਆ, ਠੀਕ ਆ। ਆ ਮਾਦੀਆਂ ਨੇ ਫੇਰ ਆਂਡੇ ਦਿੱਤੇ ਆ ਦੁਬਾਰਾ। ਉਹ ਬੱਚਾ ਪਿੱਛੇ ਵੀ ਹੈਗਾ ਇੱਕ। ਤੇ ਇੱਧਰ ਆ ਜਿਹੜੇ ਬੱਚੇ ਵੱਡੇ ਹੋਏ ਆ ਥੋੜੇ, ਉਹ ਦਿਖਾ ਦਿੰਦਾ ਆ ਤੁਹਾਨੂੰ। ਆ ਜਿਹੜੀ ਕਬੂਤਰੀ ਆਪਣੀ ਜਿੱਤੀ ਸੀ ਭਰਾਵੋ, ਆ ਉਹਦਾ ਬੱਚਾ ਆ, ਠੀਕ ਆ। ਤੁਹਾਨੂੰ ਆਪਣੇ ਗਾਲੜ ਦਿਖਾਲਦੇ ਆ, ਦੱਸਿਓ ਕਿਵੇਂ ਦੇ ਲੱਗਦੇ ਆ ਬੱਚੇ ਤੁਹਾਨੂੰ। ਆ ਬਾਹਰ ਆ ਗਿਆ ਬੱਚਾ, ਕਰੋ ਚੈੱਕ। ਇਹਦਾ ਦੂਜਾ ਭਰਾ ਵੀ ਦਿਖਾਉਣਾ ਆ ਤੁਹਾਨੂੰ। ਆ ਦੂਸਰਾ ਭਰਾ। ਆਪਣੇ ਜਿਹੜੇ ਗਾਲੜ ਕਬੂਤਰ ਆ, ਇਹਨਾਂ ਵਿੱਚ ਜ਼ਿਆਦਾਤਰ ਇਦਾਂ ਹੀ ਆ ਭਰਾਵੋ, ਇੱਕ ਸ਼ਾਹ ਅੱਖਾਂ ਕੱਢ ਜਾਂਦੇ ਆ ਤੇ ਇੱਕ ਚਿੱਟੀਆਂ ਜਾਂ ਖੱਟੀਆਂ ਦਾ ਕੱਢ ਜਾਂਦੇ। ਜਿਹੜਾ ਸ਼ਾਹ ਅੱਖਾਂ ਹੁੰਦਾ, ਇਹ ਵੀ ਟੀਰ ਟੂਰ ਪਾ ਜਾਂਦਾ ਅੱਖ ਦੇ ਵਿੱਚ, ਠੀਕ ਆ। ਇਹ ਜੇਕਰ ਆਪਾਂ ਇਹਨਾਂ ਦੀ ਭੈਣ ਕਿਸੇ ਕਬੂਤਰ ਨਾਲ ਹੋਰ ਨਾਲ ਲਾਤੀ, ਉਹ ਵੀ ਤਕਰੀਬਨ ਇਹੋ ਜਿਹੇ ਬੱਚੇ ਕੱਢ ਦਿੰਦੀ ਆ। ਤੇ ਜੇ ਆਪਾਂ ਭਰਾ ਲਗਾ ਦਿੱਤਾ, ਉਹ ਵੀ ਇਹੋ ਜਿਹੇ ਬੱਚੇ, ਕਹਿਣ ਦਾ ਭਾ- ਭਾਵ ਇਹੀ ਹੋ ਗਿਆ ਕਿ ਬੈਕ ਮਾਰ ਜਾਂਦੇ ਆ, ਠੀਕ ਆ। ਤੇ ਜੇਕਰ ਤੁਹਾਡਾ ਪਿਛਲਾ ਬਲੱਡ ਵਧੀਆ ਆ ਤੇ ਅਗਲੇ ਬਲੱਡ ਦੇ ਵਿੱਚੋਂ ਵੀ ਬੱਚੇ ਤੁਹਾਨੂੰ ਉਦਾਂ ਦੇ ਮਿਲਣੇ ਸ਼ੁਰੂ ਹੋ ਜਾਣਗੇ, ਸਹੀ ਆ। ਤੇ ਜੇਕਰ ਆਪਾਂ ਸਮੇਂ ਦੇ ਹਿਸਾਬ ਦੇ ਨਾਲ ਦੇਖਦੇ ਆ ਕਿ ਕਬੂਤਰ ਸਾਡਾ ਕਿਵੇਂ ਉੱਡਦਾ, ਕਬੂਤਰੀ ਕਿਵੇਂ ਉੱਡਦੀ, ਤਾਂ ਆਪਾਂ ਉਹ ਜੋੜ ਲਗਾ ਦਿੰਨੇ ਆ। ਉਹਦੇ ਵਿੱਚੋਂ ਘੱਟ ਚਾਂਸ ਹੁੰਦੇ ਆ ਕਿ ਤੁਹਾਡੀ ਮਰਜ਼ੀ ਦੇ ਬੱਚੇ ਨਿਕਲ ਕੇ ਆਉਣਗੇ, ਠੀਕ ਆ।
ਹੋਰ ਬੱਚੇ ਦਿਖਾਉਣਾ ਆ ਤੁਹਾਨੂੰ। ਆਹ ਭਰਾਵੋ ਆਪਣੇ ਡੱਕਿਆਂ ਵਾਲੇ ਬੱਚੇ ਆ। ਸਹੀ ਆ ਜੀ। ਬੱਚੇ ਹੋਰ ਵੀ ਆ, ਉੱਪਰ ਆ ਬੱਚੇ, ਕੁਛ ਵੱਡੇ ਵੀ ਹੋ ਗਏ ਆ ਵਿੱਚ। ਆ ਸਾਰੇ ਕਬੂਤਰ ਕਬੂਤਰੀਆਂ ਬੈਠੇ ਆ ਉੱਪਰ। ਠੀਕ ਆ ਭਰਾਵੋ, ਤੇ ਦੱਸਿਓ ਕਿਵੇਂ ਲੱਗਿਆ ਸ਼ੌਂਕ, ਤੇ ਜਿਹੜੀ ਛੋਟੇ ਜਿਹੇ ਵਿਸ਼ੇ ਤੇ ਗੱਲਬਾਤ ਹੋਈ ਆ, ਦੱਸਿਓ ਕਿਵੇਂ ਲੱਗੀ ਉਹ ਵਾਲੀ ਜਾਣਕਾਰੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾਵੋ। ਇਸ ਕਰਕੇ ਮੈਂ ਬਾਰ-ਬਾਰ ਕਹਿੰਦਾ ਆ ਕਿ ਮੈਨੂੰ ਇਹੋ ਜਿਹੇ ਬੰਦਿਆਂ ਦੇ ਫੋਨ ਆਉਂਦੇ ਆ ਕਿ ਜਿਨ੍ਹਾਂ ਨੂੰ ਹਾਲੇ ਤੱਕ ਛਤਰੀ ਬਾਰੇ ਵੀ ਨਹੀਂ ਗਾ ਪਤਾ, ਠੀਕ ਆ। ਤੇ ਮੈਂ ਚਾਹੁੰਦਾ ਆ ਕਿ ਕਿਤੇ ਨਾ ਕਿਤੇ ਕਿਸੇ ਤਰੀਕੇ ਨਾਲ ਇਹੋ ਜਿਹੇ ਬੰਦਿਆਂ ਤੱਕ ਵੀ ਵੀਡੀਓ ਪਹੁੰਚ ਜਾਵੇ ਤੇ ਉਹ ਵੀ ਭਰਾ ਕੰਪੀਟੀਸ਼ਨ ਵਿੱਚ ਸ਼ਾਮਲ ਹੋ ਸਕਣ ਤੇ ਕਬੂਤਰਬਾਜ਼ੀ ਦਾ ਜਿਹੜਾ ਸ਼ੌਂਕ ਆ ਉਹ ਹੋਰ ਵਧੀਆ ਹੋ ਸਕੇ। ਠੀਕ ਆ ਜੀ, ਧੰਨਵਾਦ ਆ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।